ਜੀ, ਤੁਹਾਡੀ ਵਾਈਫ ਪਿੰਡ ਦੇ ਸਰਪੰਚ ਬਣ ਚੁੱਕੇ ਹੋ, ਪਿੰਡ ਵਾਲਿਆਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਮੌੜ, ਸਰਪੰਚ ਮੌੜ। ਮੈਂ ਪਿੰਡ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਸਰਪੰਚ ਚੁਣਿਆ ਅਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜੀ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਵੀ ਜਿਹੜੀਆਂ ਉਮੀਦਾਂ 'ਤੇ ਸਾਨੂੰ ਉਹਨਾਂ ਨੇ ਵੋਟਾਂ ਪਾਈਆਂ ਨੇ, ਉਹ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰਾਂਗੇ। ਜਿਹੜੇ ਪਿੰਡ ਵਿੱਚ ਰਹਿੰਦੇ ਵਿਕਾਸ ਕਾਰਜ ਜਿੰਨੇ ਵੀ ਕੰਮ ਆ, ਉਹ ਸਾਰੇ ਕਰਵਾਏ ਜਾਣਗੇ।
ਜੀ, ਪਹਿਲੀ ਵਾਰੀ ਸਰਪੰਚ ਬਣੇ ਹੋ ਜਾਂ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਪਿੰਡ ਦੇ?
ਨਹੀਂ ਸਰ, ਪਹਿਲੀ ਵਾਰੀ ਬਣੇ। ਹਾਂਜੀ,
ਕਿਹੜੇ ਅਧੂਰੇ ਕੰਮ ਨੇ ਪਹਿਲੀ ਪੰਚਾਇਤ ਵੱਲੋਂ ਰਹਿ ਚੁੱਕੇ ਨੇ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਪੂਰੇ ਕਰਾਏ ਜਾਣਗੇ ਜੀ। ਜਿਵੇਂ ਕਿ ਪਿੰਡ ਵਿੱਚ ਲਾਈਟਾਂ ਨੇ, ਸੋਲਰ ਲਾਈਟਾਂ, ਕੁਰਸੀਆਂ ਨੇ, ਪਿੰਡ ਦੇ ਚਾਰ ਚੁਫੇਰੇ ਇੰਟਰਲੋਕ ਦਾ ਕੰਮ ਆ ਜੀ, ਉਹ ਵੀ ਪੂਰਾ ਕਰਵਾਇਆ ਜਾਏਗਾ। ਕਬਰਾਂ ਦੇ ਕੰਮ ਆ, ਮੜੀਆਂ ਦੇ ਆ, ਜੋ ਵੀ ਪੈਂਡਿੰਗ ਕੰਮ ਪਏ ਆ ਸਾਰੇ ਪੂਰੇ ਕਰਵਾਏ ਜਾਣਗੇ।
ਜੀ, ਸਰਪੰਚ ਬਣਨ ਤੋਂ ਪਹਿਲਾਂ ਅਸੀਂ ਸੁਣਿਆ ਪਿੰਡ ਦੇ ਵਿੱਚ ਤੁਸੀਂ ਅ, ਲੋਕਾਂ ਦੀ ਸੇਵਾ ਵਿੱਚ ਹਾਜ਼ਰੀ ਪਹਿਲਾਂ ਵੀ ਕਾਫੀ ਕੰਮ ਕਰਵਾਏ ਆ, ਉਹ- ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਪਹਿਲਾਂ ਸਰਪੰਚ ਬਣਨ ਤੋਂ ਪਹਿਲਾਂ ਵੀ ਜਿਹੜੇ ਕੋਈ ਗਲੀਆਂ ਨਾਲੇ ਰਹਿੰਦੇ ਉਹ ਸਾਰੇ ਕਰਵਾਏ ਆ ਜੀ। ਪੰਜਾਹ ਸੱਠ ਸਾਲ ਤੋਂ ਜਿਹੜੀਆਂ ਗਲੀਆਂ ਨਹੀਂ ਬਣੀਆਂ, ਉਹ ਵੀ ਨਵੀਆਂ ਬਣਵਾਈਆਂ ਨੇ। ਪਿੰਡ ਸਾਡੇ ਦੀਆਂ ਕਲੋਨੀਆਂ ਨੇ ਜੀ ਕ੍ਰਿਸਚਨ ਭਾਈਚਾਰੇ ਦੀਆਂ, ਉੱਥੇ ਵੀ ਗਲੀਆਂ ਅੰਡਰਗਰਾਊਂਡ ਪਾਈਪਲਾਈਨ ਵੀ ਜਿਹੜੀ ਉਹਦਾ ਵੀ ਕੰਮ ਕਰਵਾਇਆ ਗਿਆ ਜੀ।
ਜੀ, ਅ, ਨੌਜਵਾਨ ਦਾ ਇੱਕ ਅਹਿਮ ਰੋਲ ਦਾ ਹੁੰਦਾ ਇਲੈਕਸ਼ਨ ਦੇ ਵਿੱਚ, ਉਹਨਾਂ ਵਾਸਤੇ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ ਜੀ?
ਉਹਨਾਂ ਵੱਲੋਂ ਸਾਡਾ ਤਾਂ ਇਹੋ ਪਲੇਟਫਾਰਮ ਹੈ ਜੀ, ਪਿੰਡ ਦੇ ਸਕੂਲ ਦਾ ਗਰਾਊਂਡ ਆ ਜੀ, ਉਹਦੇ ਵਿੱਚ ਜੋ ਵੀ ਸਮਾਨ ਸਰਕਾਰ ਵੱਲੋਂ ਪ੍ਰੋਵਾਈਡ ਹੁੰਦਾ ਆ ਉੱਥੇ ਉਹਨਾਂ ਨੂੰ ਦਿੱਤਾ ਜਾਏਗਾ। ਜਿੰਮ ਦਾ ਸਮਾਨ ਆ, ਜਿੰਮ ਇੱਕ ਮਨਜ਼ੂਰ ਹੋਇਆ ਜੀ, ਓਪਨ ਜਿੰਮ, ਉਹ ਲਗਵਾ ਦਿੱਤਾ ਗਿਆ ਸਕੂਲ ਦੀ ਗਰਾਊਂਡ ਵਿੱਚ। ਦੂਸਰਾ ਜਿਹੜਾ ਜਿੰਮ ਆ ਉਹ ਵੀ ਉਹਦਾ ਵੀ ਉਹ ਵੀ ਲਗਵਾਇਆ ਜਾਏਗਾ ਜਲਦੀ ਤੋਂ ਜਲਦੀ।
ਜੀ। ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਇੱਦਾਂ ਹੁੰਦਾ ਵੀ ਰਾਸ਼ਨ ਕਾਰਡ ਔਰ ਪੈਨਸ਼ਨ ਦੀ ਸਮੱਸਿਆ ਲੈ ਕੇ ਉਹ ਪ- ਉਲਝਣ ਵੀ ਬਣ ਜਾਂਦੀ ਆ, ਸਰਪੰਚ ਵੀ ਕਿਤੇ ਨਾ ਕਿਤੇ ਪੱਖਪਾਤ ਕਰ ਜਾਂਦੇ ਆ, ਸੁਣਿਆ ਹੋਵੇਗਾ ਕਾਫੀ। ਸੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏਗਾ?
ਨਹੀਂ ਸਰ, ਸਾਡੇ ਵੱਲੋਂ ਇਹੋ ਜਿਹਾ ਕੋਈ ਵੀ ਕੰਮ ਨਹੀਂ ਕੀਤਾ ਜਾਏਗਾ ਵੀ ਜਿਹੜਾ ਕਿਸੇ ਗਰੀਬ ਦਾ ਕੋਈ ਹੱਕ ਮਾਰਿਆ ਜਾਵੇ। ਅਸੀਂ ਆਪਣੇ ਪੂਰੇ ਕੰਮ ਜਿਹੜੇ ਆ ਉਹ ਦਿਲੋਂ ਨਿਭਾਵਾਂਗੇ। ਹਰ ਗਰੀਬ ਦਾ ਬਣਦਾ ਹਿੱਸਾ ਜੋ ਸਰਕਾਰ ਵੱਲੋਂ ਆਉਂਦਾ ਆ, ਉਹ ਹਰ ਇੱਕ ਨੂੰ ਜਿਹੜਾ ਪ੍ਰੋਵਾਈਡ ਕਰਾਇਆ ਜਾਏਗਾ।
ਜੀ। ਅ, ਕਈ ਵਾਰੀ ਮਿਡਲ ਕਲਾਸ ਦੇ ਲੋਕ ਜਿਹੜੇ ਉਹ ਸਹੂਲਤ ਤੋਂ ਵਾਂਝੇ ਰਹਿ ਜਾਂਦੇ ਆ, ਗਰੀਬ ਨੂੰ ਤੇ ਮਿਲ ਜਾਂਦੀ ਆ, ਸੋ ਅਮੀਰ ਨੂੰ ਤੇ ਨਹੀਂ ਲੋੜ ਹੁੰਦੀ, ਪਰ ਜਿਹੜੇ ਮਿਡਲ ਕਲਾਸ ਦੇ ਲੋਕ ਹੁੰਦੇ ਆ ਉਹ ਸਹੂਲਤ ਤੋਂ ਵਾਂਝੇ ਰਹਿ ਜਾਂਦੇ ਨੇ ਤੇ ਸਰਪੰਚ ਵੀ ਕਿਤੇ ਨਾ ਕਿਤੇ ਉਹ ਮੂੰਹ ਮੋੜ ਜਾਂਦੇ ਆ।
ਹਾਂਜੀ।
ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏ?
ਨਹੀਂ ਸਰ, ਸਾਡੀ ਪੰਚਾਇਤ ਵੱਲੋਂ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕੀਤਾ ਜਾਏਗਾ, ਭਾਵੇਂ ਉਹ ਰਾਸ਼ਨ ਕਾਰਡ ਦੀ ਸਮੱਸਿਆ ਹੋਵੇ, ਭਾਵੇਂ ਪੈਨਸ਼ਨਾਂ ਦੀ ਹੋਵੇ ਜਾਂ ਕਿਸੇ ਨੂੰ ਪਲਾਟ ਦੀ ਹੋਵੇ, ਕਿਸੇ ਤਰ੍ਹਾਂ ਦੀ ਕੋਈ ਵੀ ਜੋ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਏਗੀ। ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ, ਆਮ ਆਦਮੀ ਪਾਰਟੀ ਜਿਹੜੇ ਆਪਣੇ ਸੀਐਮ ਪੰਜਾਬ ਦੇ, ਬਹੁਤ ਵਧੀਆ ਕੰਮ ਕਰ ਰਹੇ ਆ। ਉਹਨਾਂ ਦੀ ਬਦੌਲਤ ਜੋ ਕੁਝ ਵੀ ਜੋ ਸਹੂਲਤ ਗਰੀਬਾਂ ਵਾਸਤੇ ਆਏਗੀ, ਉਹ ਜ਼ਰੂਰ ਲੋਕਾਂ ਨੂੰ ਲੋਕਾਂ ਤੱਕ ਪਹੁੰਚਾਈ ਜਾਏਗੀ।
ਸਹੁੰ ਚੁੱਕ ਸਮਾਗਮ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਇੱਕ ਬਿਆਨ ਹੈ ਕਿ ਲੇਡੀ ਜਾਂ ਸਰਪੰਚ ਬਣ ਜਾਂਦੀ ਆ ਪਰ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਕਿਵੇਂ ਦੇਖਦੇ ਹੋ ਉਹ ਬਿਆਨ?
ਨਹੀਂ ਸਰ, ਇਹ ਐਡੀ ਦੇ ਵਿੱਚ ਚਲੋ ਕੋਈ ਗੱਲ, ਪਰ ਕਿਸੇ ਕਿਸੇ ਹੁੰਦਾ ਵੀ ਆ, ਚਲੋ ਹੋ ਵੀ ਸਕਦਾ, ਪਰ ਸਾਡੇ ਨਾਲ ਇੱਦਾਂ ਦਾ ਕੋਈ ਨਹੀਂ ਹੈਗਾ ਜੀ।
ਉਹਨਾਂ ਦਾ ਇੱਕ ਇਹ ਵੀ ਬਿਆਨ ਹੈ ਕਿ ਨਵੀਆਂ ਜਿਹੜੀਆਂ ਪੰਚਾਇਤਾਂ ਬਣੀਆਂ, ਆਪਣੇ ਅਧਿਕਾਰਾਂ ਦਾ ਪਤਾ ਨਹੀਂ ਹੁੰਦਾ, ਉਹਨਾਂ ਵਾਸਤੇ ਸੈਮੀਨਾਰ ਲੱਗਣੇ ਚਾਹੀਦੇ ਆ।
ਵੀ ਇਹ ਬਿਲਕੁਲ ਸਹੀ ਗੱਲ ਆ ਜੀ। ਜਿੱਦਾਂ ਹੀ ਫਸਟ ਟਾਈਮ ਬਣਿਆ, ਸਾਨੂੰ ਕੁਝ ਇੱਦਾਂ ਦਾ ਰੂਲਾਂ ਦਾ ਨਹੀਂ ਪਤਾ ਹੈਗਾ, ਉਹਨਾਂ ਵਾਸਤੇ ਇਹ ਜ਼ਰੂਰ ਲੱਗਣੇ ਚਾਹੀਦੇ ਆ।
ਜੀ ਹਾਂ, ਪਿੰਡ ਵਾਲਿਆਂ ਤੁਹਾਨੂੰ ਅ, ਜਿਤਾਇਆ, ਅ, ਸੇਵਾ ਕਰਨ ਦਾ ਮੌਕਾ ਦਿੱਤਾ, ਪੰਜ ਸਾਲ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਅ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਪਿੰਡ ਵਾਲਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਚੁਣ ਕੇ ਪਿੰਡ ਦੇ ਸਰਪੰਚ ਬਣਾਇਆ ਅਤੇ ਉਹਨਾਂ ਦੀਆਂ ਉਮੀਦਾਂ 'ਤੇ ਅਸੀਂ ਖਰੇ ਉਤਰਾਂਗੇ। ਅਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਐਮ ਐਲ ਏ ਡੇਰਾ ਬਾਬਾ ਨਾਨਕ ਹਲਕੇ ਦੇ ਜੋ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਜਿਹੜੇ ਦੋ ਸਾਲ ਪਹਿਲਾਂ ਸਾਡੇ ਸਰਪੰਚ ਬਣਨ ਤੋਂ ਪਹਿਲਾਂ ਜਿੰਨੇ ਵੀ ਕੰਮ ਸੀ ਪਿੰਡ ਦੇ, ਉਹਨਾਂ ਵਿੱਚ ਸਾਰਾ ਸਾਡਾ ਸਹਿਯੋਗ ਦਿੱਤਾ ਅਤੇ ਪਿੰਡ ਦੇ ਉਹ ਕੰਮ ਕਰਵਾਏ, ਤਾਂ ਹੀ ਸਾਨੂੰ ਪਿੰਡ ਵਾਲਿਆਂ ਨੇ ਵੋਟਾਂ ਪਾ ਕੇ ਸਰਪੰਚ ਬਣਾਇਆ।